PUNJAB 84 LIVE ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਕਿ ਹਰ ਸਾਲ ਭਾਰਤ ਦੇ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾਂਦੀ ਹੈ ਤੇ ਅੱਜ ਜਿਹੜੀ ਹੈ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਕੱਲ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾਏਗੀ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਬਾਜ਼ਾਰਾਂ ਦੇ ਵਿੱਚ। ਲੱਡੂ ਗੋਪਾਲ ਜੀ, ਕ੍ਰਿਸ਼ਨ ਘਨਈਆ ਜੀ ਦੇ ਵਸਤਰ ਜਿਹੜੇ ਨੇ ਖਰੀਦੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਦੇ ਵਿੱਚ ਚੱਕਰੀ ਬਾਜ਼ਾਰ ਦੇ ਵਿੱਚ ਸਭ ਤੋਂ ਪੁਰਾਣੀ ਜਿਹੜੀ ਦੁਕਾਨ ਹੈ ਤੇ ਉੱਥੋਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਹੈ ਜਿਹੜੇ ਲੋਕ ਖਰੀਦਦਾਰੀ ਕਰਨ ਆਏ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ। ਰਾਧੇ ਰਾਧੇ।
ਰਾਧੇ ਰਾਧੇ।
ਕੀ ਨਾਮ ਜੇ?
ਮੇਰਾ ਨਾਮ ਅਮਰਤਾ ਰਾਂਚਲ।
ਇਹ ਤੁਸੀਂ ਵੀ ਖਰੀਦਦਾਰੀ ਕਰਨ ਆਏ ਰਹੇ ਹੋ, ਕੱਲ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦੀ ਕਿ ਬਹੁਤ ਮਜ਼ਾ ਆਉਂਦਾ, ਆਨੰਦ ਆਉਂਦਾ। ਇਸ ਟਾਈਮ ਨੂੰ ਅਸੀਂ ਉਡੀਕੀ ਹੈ ਕਿ ਕਿਸ ਵਕਤ ਇਹ ਦਿਨ ਆਵੇ ਤੇ ਅਸੀਂ ਕ੍ਰਿਸ਼ਨ ਭਗਵਾਨ ਦਾ ਜਨਮ ਦਿਨ ਮਨਾਈਏ।
ਕਹਿੰਦੇ ਨੇ ਕਿ ਜਦੋਂ ਬੱਚੇ ਦਾ ਜਨਮ ਦਿਨ ਹੁੰਦਾ ਨਾ, ਆਪਣੇ ਪਰਿਵਾਰ ਦੇ ਬੱਚੇ ਦਾ, ਉਦਾਂ ਦੀ ਜਿਹੜੀ ਖਰੀਦਦਾਰੀ ਹੋ ਰਹੀ ਹੈ, ਵਧੀਆ ਤੋਂ ਵਧੀਆ ਜਿਹੜਾ ਵਸਤਰ ਲਿਆ ਜਾ ਰਿਹਾ, ਵਧੀਆ ਤੋਂ ਵਧੀਆ ਸਮਾਨ ਜਿਹੜਾ ਖਰੀਦਿਆ ਜਾ ਰਿਹਾ, ਇਹ ਸਹੀ ਗੱਲ ਹੈ ਜੀ?
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਮੇਰੇ ਵਾਸਤੇ ਭਗਵਾਨ ਕ੍ਰਿਸ਼ਨ ਬਹੁਤ ਵਧੀਆ ਔਰ ਵਧੀਆ ਤੋਂ ਵਧੀਆ ਪੁਸ਼ਾਕ ਮੈਂ ਖਰੀਦ ਕੇ ਜਾਵਾਂਗਾ।
ਹਰ ਸਾਲ ਫਿਰ ਉਡੀਕ ਹੁੰਦੀ ਹੈ?
ਹਾਂਜੀ ਹਾਂਜੀ, ਹਰ ਸਾਲ ਉਡੀਕ ਹੁੰਦੀ ਹੈ।
ਕਿੰਨੀ ਕੁ ਕਿਰਪਾ ਫਿਰ ਕ੍ਰਿਸ਼ਨ ਦੀ ਹੈ ਜੀ?
ਬਹੁਤ ਹੀ ਬਹੁਤ ਕਿਰਪਾ, ਬਹੁਤ ਕਿਰਪਾ ਜੀ, ਬਹੁਤ ਕਿਰਪਾ।
ਤੇ ਕੱਲ ਫਿਰ ਉਹਨਾਂ ਦਾ ਕੇਕ ਵੀ ਕੱਟਿਆ ਜਾਏਗਾ ਤੇ ਨਾਲ ਦੀ ਨਾਲ।
ਹਾਂਜੀ ਹਾਂਜੀ, ਆਪਣੇ ਹਰੀ ਮੰਦਰ ਅਰਬਨ ਅਸਟੇਟ, ਉੱਥੇ ਅਸੀਂ ਬੜਾ ਵੱਡਾ ਸਤਸੰਗ ਕਰਨੇ ਆ। ਮੈਂ ਵੀ ਸਤਸੰਗ ਦੇ ਵਿੱਚ ਉਸ ਦੀ ਮੈਂਬਰ ਆ ਤੇ ਆਪਣਾ ਕੇਕ ਕੂਕ ਕੱਟਾਂਗੇ ਤੇ ਭਗਵਾਨ ਕ੍ਰਿਸ਼ਨ ਦਾ ਬਰਥਡੇ ਕਰਾਂਗੇ।
ਲਓ ਜੀ, ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਜਿੱਦਾਂ ਆਪਣੇ ਬੱਚੇ ਦਾ ਜਨਮ ਦਿਨ ਹੁੰਦਾ ਨਾ, ਆਪਾਂ ਉਦਾਂ ਦੀਆਂ ਜਿਹੜੀ ਹੈ ਪੂਰੀਆਂ ਤਿਆਰੀਆਂ ਕਰਦੇ ਹਾਂ, ਕਿਉਂਕਿ ਉਹਨਾਂ ਦੀ ਬੜੀ ਕਿਰਪਾ ਹੈ, ਕ੍ਰਿਸ਼ਨ ਘਨਈਆ ਜੀ ਦੀ ਬੜੀ ਕਿਰਪਾ ਹੈ। ਤੇ ਉਹਨਾਂ ਦਾ ਕੇਕ ਵੀ ਕੱਟਿਆ ਜਾਏਗਾ ਤੇ ਕੱਲ ਉਹਨਾਂ ਨੂੰ ਮੱਖਣ ਵੀ ਖਵਾਇਆ ਜਾਏਗਾ। ਸੋ ਤਸਵੀਰਾਂ ਫੇਰ ਇੱਕ ਵਾਰੀ ਦਿਖਾ ਦਾਂਗੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਇੱਥੇ ਪਹੁੰਚੇ ਨੇ ਖਰੀਦਦਾਰੀ ਕਰਨ ਵਾਸਤੇ, ਉਹਨਾਂ ਦਾ ਕੀ ਕਹਿਣਾ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬੜੀ ਬੜੀ ਕਿਰਪਾ ਜੀ। ਗੱਲਬਾਤ ਕਰਦੇ ਹਾਂ ਜੀ, ਕੀ ਨਾਮ ਹੈ? ਰਾਧੇ ਰਾਧੇ।
ਹਾਂਜੀ, ਗੌਰਵ ਕੁਮਾਰ ਜੀ।
ਗੌਰਵ ਜੀ, ਕਿੱਦਾਂ ਦੇਖਦੇ ਹੋ ਹਰ ਸਾਲ ਜਿਹੜਾ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾਂਦੀ ਖੁਸ਼ੀਆਂ ਦੇ ਚਾਵਾਂ ਦੇ ਨਾਲ, ਤੁਸੀਂ ਵੀ ਸਮਾਨ ਖਰੀਦਣਾ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ, ਬਾਜ਼ਾਰ 'ਚ ਰੌਣਕਾਂ ਲੱਗ ਰਹੀਆਂ ਨੇ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਔਰ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸਮਾਨ ਖਰੀਦਣ ਆਏ
ਹਾਂਜੀ, ਬਹੁਤ ਬਹੁਤ ਕਿਰਪਾ ਜੀ, ਬਹੁਤ ਉਹਨਾਂ ਦੀ, ਸਾਰਿਆਂ ਦੀ ਕਿਰਪਾ ਨੇ।
ਕਿੰਨੀ ਕੁ ਕਿਰਪਾ ਫਿਰ?
ਜਿਹੜਾ ਸੱਚੇ ਮਨ ਨਾਲ ਮੰਨੇ ਉਹਨਾਂ ਨੂੰ ਸਾਰਿਆਂ ਦੀ ਕਿਰਪਾ ਉਹਨਾਂ ਦੀ ਹੈਗੀ।
ਹਰ ਸਾਲ ਜਿਹੜਾ ਇਹ ਪ੍ਰੋਗਰਾਮ ਮਨਾਇਆ ਜਾਂਦਾ ਹੈ, ਕੀ ਕਹਿਣਾ ਚਾਹੁੰਦੇ ਹੋ ਕਿੱਦਾਂ ਦੇ?
ਬਹੁਤ ਮਤਲਬ ਬਹੁਤ ਵਧੀਆ ਲੱਗ ਰਿਹਾ ਹੈ ਔਰ ਬਾਜ਼ਾਰਾਂ 'ਚ ਰੌਣਕਾਂ ਔਰ ਹਰ ਮੰਦਿਰ 'ਚ ਰੌਣਕਾਂ, ਹਰ ਇੱਕ ਦੀ ਚਿਹਰੇ ਜਿਹੜੇ ਖੁਸ਼ੀ ਨਾਲ ਮਤਲਬ ਫੁੱਲੇ ਨਹੀਂ ਸਮਾ ਰਹੇ ਸਾਰੇ ਇਹ ਵੀ। ਹਾਂ, ਬਹੁਤ ਵਧੀਆ ਲੱਗ ਰਿਹਾ। ਬਹੁਤ ਹੀ ਬਹੁਤ ਕਿਰਪਾ ਜੀ ਉਹਨਾਂ ਦੀ, ਸਾਰਿਆਂ ਤੇ ਕਿਰਪਾ ਦੀ ਬਣੀ ਰਹੇ ਔਰ ਬਹੁਤ ਵਧੀਆ ਲੱਗ ਰਿਹਾ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਬੜੀ ਕਿਰਪਾ ਹੈ ਕ੍ਰਿਸ਼ਨ ਘਨਈਆ ਦੀ, ਹਰ ਸਾਲ ਜਿਹੜਾ ਹੈ ਕ੍ਰਿਸ਼ਨ ਜਨਮ ਅਸ਼ਟਮੀ ਬੜੀਆਂ ਖੁਸ਼ੀਆਂ ਤੇ ਚਾਵਾਂ ਦੇ ਨਾਲ।
ਬਸ ਰਾਧੇ ਰਾਧੇ।
ਕੀ ਨਾਮ ਜੀ?
ਨਿਸ਼ਾ।
ਨਿਸ਼ਾ ਜੀ, ਕੀ ਕਹਿਣਾ ਚਾਹੁੰਦੇ ਹੋ, ਹਰ ਸਾਲ ਜਿਹੜਾ ਹੈ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾਂਦਾ ਤੇ ਉਹਨਾਂ ਵਾਸਤੇ ਵਧੀਆ ਤੋਂ ਵਧੀਆ ਵਸਤਰ ਜਿਹੜੇ ਖਰੀਦੇ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਇੱਥੇ ਤੇ ਮੈਨੂੰ ਘੱਟ ਤੋਂ ਘੱਟ 30 ਸਾਲ ਹੋ ਗਏ ਆਉਂਦਿਆਂ ਨੂੰ। ਮੈਂ ਹਰ ਸਾਲ ਇੱਥੋਂ ਹੀ ਖਰੀਦਦੀ ਹੈਗੀ ਹਾਂ। ਮੈਨੂੰ ਇਹਨਾਂ ਦਾ ਸੁਭਾਅ ਤੇ ਇਹਨਾਂ ਦਾ ਸਭ ਕੁਝ ਬਹੁਤ ਵਧੀਆ ਲੱਗਦਾ।
ਕੀ ਇਸ ਵਾਰ ਕਿਹੜੀ ਵਧੀਆ ਚੀਜ਼ ਜਿਹੜੀ ਖਰੀਦੀ ਹੈ, ਕੀ ਵਧੀਆ ਲੱਗਿਆ ਤੁਹਾਨੂੰ ਇਸ ਵਾਰ, ਕਿਹੜਾ ਨਵਾਂ?
ਨਹੀਂ, ਹਜੇ ਮੈਂ ਡਰੈਸ ਖਰੀਦਦੀ ਨਹੀਂ, ਮੈਂ ਖਰੀਦਣ ਡਈ ਹਾਂ।
ਖਰੀਦਦਾਰੀ ਕਰ ਰਹੇ?
ਹਾਂਜੀ।
ਕੱਲ ਵਾਸਤੇ?
ਹਾਂਜੀ।
ਤੋਂ ਕੀ ਕਹਿਣਾ ਚਾਹੁੰਦੇ ਜਿਹੜੇ ਵੀਡੀਓ ਦੇਖ ਰਹੇ ਨੇ, ਜਿਹੜੇ ਪਿਆਰ ਕਰਦੇ ਨੇ?
ਭਾਜੀ, ਉਹਨਾਂ ਨੂੰ ਇਹ ਚਾਹੀਦਾ ਵੀ ਸਭ ਤੋਂ ਵੱਧ ਤੋਂ ਵੱਧ ਦੁਕਾਨ ਤੇ ਆਓ, ਖਰੀਦਦਾਰੀ ਕਰੋ ਆਪਣੀ।
ਕਹਿੰਦੇ ਨੇ ਕਿ ਜਿੱਦਾਂ ਘਰ ਦੇ ਵਿੱਚ ਬਚਤ ਹੋਵੇਗਾ।
ਹਾਂਜੀ।
ਉਦਾਂ ਹੀ ਤਿਆਰੀ।
ਹਾਂਜੀ।
ਕੱਲ ਫਿਰ ਉਹਨਾਂ ਦਾ
ਹਾਂਜੀ, ਕੱਟਿਆ ਜਾਏਗਾ ਜੀ। ਹਾਂਜੀ, ਖਵਾਇਆ ਜਾਏਗਾ। ਉਹਨਾਂ ਦੀ ਕਿਰਪਾ ਬਹੁਤ ਜੇ, ਉਹਨਾਂ ਦੀ ਕਿਰਪਾ ਕਰਕੇ ਤਾਂ ਅਸੀਂ ਤੁਰੇ ਫਿਰਦੇ ਜੀ।
ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਕਿਰਪਾ ਦੇ ਨਾਲ ਹੀ ਜਿਹੜਾ ਹੈ ਆਪਾਂ ਤੁਰੇ ਫਿਰਦੇ ਪਏ ਆ। ਵਾਕਿਆ ਹੀ ਉਹਨਾਂ ਦੀ ਬੜੀ ਕਿਰਪਾ ਹੈ ਕ੍ਰਿਸ਼ਨ ਘਨਈਆ ਜੀ ਦੀ। ਤੇ ਕੱਲ ਜਿਹੜਾ ਹੈ ਕ੍ਰਿਸ਼ਨ ਘਨਈਆ ਦਾ ਪ੍ਰੋਗਰਾਮ ਜਿਹੜਾ ਹੈ ਹੋਣ ਜਾ ਰਿਹਾ, ਸਾਰੇ ਮੰਦਿਰਾਂ ਦੇ ਵਿੱਚ ਰੌਣਕਾਂ ਲੱਗਣਗੀਆਂ ਤੇ ਨਾਲ ਦੀ ਨਾਲ ਕੇਕ ਵੀ ਉਹਨਾਂ ਦਾ ਕੱਟਿਆ ਜਾਏਗਾ ਤੇ ਉਹਨਾਂ ਨੂੰ ਮੱਖਣ ਵੀ ਖਵਾਇਆ ਜਾਏਗਾ। ਬੜੀ ਕਿਰਪਾ ਹੈ ਲੱਲਾ ਜੀ ਦੀ, ਕ੍ਰਿਸ਼ਨ ਘਨਈਆ ਜੀ ਦੀ ਤੇ ਲੱਡੂ ਗੋਪਾਲ ਜੀ ਦੀ। ਸੋ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਬਾਜ਼ਾਰ ਦੇ ਵਿੱਚ ਲੱਗੀਆਂ ਹੋਈਆਂ ਨੇ ਰੌਣਕਾਂ, ਭਾਰੀ ਰੌਣਕਾਂ ਬਾਜ਼ਾਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਕਿਉਂਕਿ ਉਹਨਾਂ ਦਾ ਜਿਹੜਾ ਹੈ ਕੱਲ ਜਨਮ ਦਿਨ ਜਿਹੜਾ ਹੈ ਮਨਾਇਆ ਜਾ ਰਿਹਾ ਹੈ ਕ੍ਰਿਸ਼ਨ ਘਨਈਆ ਜੀ ਦਾ। ਤਸਵੀਰਾਂ ਨੇ ਤੇ ਲੋਕ ਜਿਹੜੇ ਨੇ ਖਰੀਦਦਾਰੀ ਕਰ ਰਹੇ ਨੇ, ਵਧੀਆ ਤੋਂ ਵਧੀਆ ਜਿਹੜਾ ਹੈ ਵਸਤਰ ਉਹਨਾਂ ਵਾਸਤੇ ਖਰੀਦ ਰਹੇ ਨੇ। ਸੋ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਹਰੇ ਕ੍ਰਿਸ਼ਨਾ ਤੇ ਰਾਧੇ ਰਾਧੇ ਵੀ ਜਰੂਰ ਲਿਖੋ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਤੇ ਆਪਾਂ ਗੱਲਬਾਤ ਵੀ ਕਰਾਂਗੇ ਦੁਕਾਨਦਾਰ ਵੀਰ ਨਾਲ, ਕੀ ਨਵਾਂ ਇਸ ਵਾਰ ਆਇਆ ਹੈ। ਹਰ ਸਾਲ ਜਿਹੜੀ ਹੈ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾਂਦੀ ਹੈ ਸਾਰੇ ਭਾਰਤ ਦੇ ਵਿੱਚ। ਸੋ ਗੱਲਬਾਤ ਵੀ ਕਰਦੇ ਹਾਂ ਦੁਕਾਨਦਾਰ ਵੀਰ ਨਾਲ, ਕੀ ਉਹਨਾਂ ਦਾ ਕਹਿਣਾ ਹੈ ਤੇ ਕਿੱਥੇ ਦੁਕਾਨ ਹੈ ਤੇ ਕਿੰਨੀਆਂ ਕੁ ਰੌਣਕਾਂ ਲੱਗੀਆਂ ਸਵੇਰ ਦੀਆਂ, ਗੱਲਬਾਤ ਕਰਦੇ ਹਾਂ। ਰਾਧੇ ਰਾਧੇ।
ਰਾਧਾ ਰਾਧਾ ਜੀ।
ਕੀ ਨਾਮ ਜੀ ਭਾਜੀ?
ਮੇਰਾ ਪੰਕਜ ਸ਼ਰਮਾ ਜੀ।
ਪੰਕਜ ਸ਼ਰਮਾ ਜੀ, ਪਹਿਲੇ ਨੰਬਰ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜਨਮ ਅਸ਼ਟਮੀ ਦੀਆਂ, ਪਹਿਲੇ ਦੇ ਮਤਲਬ ਉਸ ਤੋਂ ਪਹਿਲਾਂ ਐਡਵਾਂਸ।
ਸਾਰੇ ਦੇਸ਼ ਵਾਸੀਆਂ ਨੂੰ ਜੀ ਮੁਬਾਰਕਾਂ ਕ੍ਰਿਸ਼ਨ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ।
ਲੋਕੇਸ਼ਨ ਕੀ ਹੈ ਜੀ ਆਪਣੀ ਦੁਕਾਨ?
ਸਾਡਾ ਚੱਕਰੀ ਬਾਜ਼ਾਰ ਦੇ ਵਿੱਚ ਆ, ਬਟਾਲਾ ਸ਼ਹਿਰ, ਡਿਸਟ੍ਰਿਕਟ ਗੁਰਦਾਸਪੁਰ, ਪੰਜਾਬ ਦੇ ਵਿੱਚ ਆ ਸਾਡੀ ਦੁਕਾਨ। ਸਾਨੂੰ 25 ਸਾਲ ਹੋ ਗਏ ਆ ਜੀ ਇਹੋ ਹੀ ਕੰਮ ਕਰਦੇ। ਸਾਡਾ ਧੂਫ ਅਗਰਬੱਤੀ ਦਾ, ਮੂਰਤੀਆਂ ਦੀ ਸਾਡੀ ਮੈਨੂਫੈਕਚਰਿੰਗ ਹੈ ਤੇ ਸਾਡੇ ਕੋਲ ਧੂਫ ਅਗਰਬੱਤੀ ਦਾ ਹੋਲਸੇਲ ਦਾ ਕੰਮ ਹੈ ਤੇ ਅਸੀਂ 25 ਸਾਲ ਤੋਂ ਇਸੇ ਕੰਮ ਨਾਲ ਜੁੜੇ ਹੋਏ ਹਾਂ। ਪੂਜਾ ਪਾਠ ਦੇ ਰਿਲੇਟਡ ਸਾਰਾ ਕੰਮ ਕਰਦੇ ਹਾਂ। ਭਗਵਾਨ ਨੇ ਇਸੇ ਕਿੱਤੇ ਨਾਲ ਲਾਇਆ ਹੋਇਆ ਸਾਨੂੰ।
ਸ਼ਰਮਾ ਜੀ, ਕਿੱਦਾਂ ਦੇਖਦੇ ਹੋ, ਕਿਹੜੀ ਕਿਹੜੀ ਵਸਤਰ ਲੈ ਕੇ ਜਾਂਦੇ ਨੇ ਲੋਕ? ਨਵੇਂ ਤੋਂ ਨਵਾਂ ਕਹਿੰਦੇ ਨੇ ਕਿ ਸਮਾਨ ਖਰੀਦਦਾਰੀ ਕਰਦੇ, ਕਿਹੜੀ ਹੈ ਅੱਜ ਡਿਮਾਂਡ ਜ਼ਿਆਦਾ?
ਵਧੀਆ ਤੋਂ ਵਧੀਆ ਵਸਤਰ, ਜਰੀ ਦੇ ਵਸਤਰ ਲੈਂਦੇ ਨੇ ਭਗਵਾਨ ਵਾਸਤੇ ਤੇ ਜਨਮ ਅਸ਼ਟਮੀ ਹੈ, ਲੋਕਾਂ ਨੂੰ ਚਾਅ ਹੁੰਦਾ ਹੈ ਆਪਣੇ ਗੋਪਾਲ ਜੀ ਨੂੰ ਸਜਾਉਣ ਦਾ, ਆਪਣੇ ਬੱਚਿਆਂ ਵਾਂਗ ਸਮਝਦੇ ਆ। ਉਹਨਾਂ ਦੇ ਰਿਲੇਟਡ ਜੋ ਵੀ ਸਮਾਨ ਹੁੰਦਾ ਹੈ, ਹਰ ਤਰ੍ਹਾਂ ਦੀ ਵਸਤੂ ਉਹ ਨਵੀਂ ਲੈ ਕੇ ਜਾਂਦੇ ਜਨਮ ਦਿਹਾੜੇ ਦੇ ਉੱਤੇ ਤੇ ਬਹੁਤ ਹੀ ਵਧੀਆ ਤੋਂ ਵਧੀਆ ਜੋ ਲੋਕ ਆਪਣੇ ਠਾਕੁਰ ਜੀ ਵਾਸਤੇ ਸਮਾਨ ਲੈਂਦੇ ਆ। ਜ਼ਰੀ ਦੇ ਵਸਤਰ ਆਉਂਦੇ ਆ ਜੀ, ਜ਼ਰੀ ਦੇ ਮੁਕਟ ਆਉਂਦੇ ਆ, ਉਹਨਾਂ ਦੇ ਬਾਂਸੁਰੀਆਂ ਆਉਂਦੀਆਂ ਛੋਟੀਆਂ, ਉਹਨਾਂ ਦਾ ਮੇਕਓਵਰ ਕਰਾਉਂਦੇ ਆ ਜਨਮ ਅਸ਼ਟਮੀ ਤੇ, ਸ਼ਿੰਗਾਰ ਕਰਾਉਂਦੇ ਆ ਉਹਨਾਂ ਦੇ। ਜਿਸ ਤਰ੍ਹਾਂ ਪਾਰਲਰ 'ਚ ਜਾਂਦੇ ਲੋਕੀ, ਉੱਦਾਂ ਠਾਕੁਰ ਜੀ ਨੂੰ ਭੇਜਦੇ ਆ, ਉਹਨਾਂ ਦਾ ਸ਼ਿੰਗਾਰ ਕਰਾਈਦਾ। ਤੇ ਬਹੁਤ ਹੀ ਚਾਅ ਵਾ ਲੋਕਾਂ ਨੂੰ ਜਨਮ ਅਸ਼ਟਮੀ ਦਾ ਤੇ ਹਰ ਸਾਲ ਇਹ 'ਚ ਵਾਧਾ ਹੋ ਰਿਹਾ ਹੈ। ਲੋਕੀ ਗੋਪਾਲ ਜੀ ਰੱਖਦੇ ਆ, ਰਾਧਾ ਕ੍ਰਿਸ਼ਨ ਜੁਗਲ ਜੋੜੀ ਰੱਖਦੇ ਆ। ਇਸ ਵਾਰੀ ਸਿਲੀਕੋਨ ਦੇ ਲਾਲਾ ਜੀ ਆ ਰਹੇ ਆ, ਬੱਚਿਆਂ ਵਾਂਗੂ ਲੋਕਾਂ ਨੂੰ ਲੱਗਦੇ ਆ ਤੇ ਉਹ ਬੜੇ ਲੋਕੀ ਖਰੀਦ ਰਹੇ ਆ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਵੀਡੀਓ ਦੇਖ ਰਹੇ ਨੇ, ਜਿਹੜੇ ਹਰ ਸਾਲ ਕ੍ਰਿਸ਼ਨ ਜਨਮ ਅਸ਼ਟਮੀ ਮਨਾਉਂਦੇ ਨੇ ਬੜੀ ਖੁਸ਼ੀਆਂ ਦੇ ਚਾਵਾਂ ਦੇ ਨਾਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੇ ਜਿਹੜੇ ਤੇ ਮਨਾਉਂਦੇ ਆ ਉਹਨਾਂ ਨੂੰ ਅਸੀਂ ਕੀ ਮੈਸੇਜ, ਜਿਹੜੇ ਨਹੀਂ ਮਨਾਉਂਦੇ ਉਹਨਾਂ ਵਾਸਤੇ ਮੈਸੇਜ ਹੈ, ਜ਼ਰੂਰ ਆਪਣੇ ਧਰਮ ਨਾਲ ਜੁੜੋ, ਸਨਾਤਨ ਧਰਮ ਨਾਲ ਜੁੜੋ ਤੇ ਆਪਣੇ ਹਿੰਦੂ ਸਮਾਜ ਨਾਲ ਜੁੜੋ, ਏਕਤਾ ਬਣਾਓ ਤੇ ਭਗਵਾਨ ਦਾ ਨਾਮ ਜਾਪ ਕਰੋ। ਅੱਜ ਕੱਲ੍ਹ ਸਾਡੇ ਪ੍ਰੇਮਾਨੰਦ ਜੀ ਕਹਿੰਦੇ ਆ ਕਿ ਤੁਸੀਂ ਨਾਮ ਜਪ ਕਰੋ, ਜ਼ਰੂਰ ਕਰੋ, ਕਲਯੁੱਗ 'ਚ ਇਹੋ ਹੀ ਕੰਮ ਆਉਂਦਾ ਨਾਮ ਜਪ। ਤੇ ਆਪਣੇ ਬਹੁਤ ਕਿਰਪਾ ਜੀ ਭਗਵਾਨ ਦੀ, ਲੋਕੀ ਬਹੁਤ ਆਸਥਾ ਹੈ ਤੇ ਹਰ ਸਾਲ ਵਰਿੱਧੀ ਹੁੰਦੀ ਪਈ ਹੈ, ਲੋਕੀ ਵੱਧਦੇ ਪਏ ਆ, ਲੋਕੀ ਨਾਮ ਜਪ ਕਰਦੇ ਪਏ ਆ, ਪਲੱਸ ਜਿਹੜੇ ਨਹੀਂ ਕਰਦੇ ਉਹਨਾਂ ਨੂੰ ਵੀ ਕਰਨਾ ਚਾਹੀਦਾ।
ਕਿਰਪਾ ਕਿੰਨੀ ਕੁ ਫਿਰ? ਲਓ ਜੀ, ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਪ੍ਰਭੂ ਸ਼੍ਰੀ ਰਾਮ ਜੀ ਦਾ, ਕ੍ਰਿਸ਼ਨ ਘਨਈਆ ਜੀ ਦਾ, ਰਾਧਾ ਜੀ ਦਾ ਨਾਮ ਜਪਣਾ ਚਾਹੀਦਾ ਤੇ ਉਹਨਾਂ ਦੀ ਕਿਰਪਾ ਹੈ, ਕਿਰਪਾ ਦੇ ਨਾਲ ਹੀ ਜਿਹੜਾ ਹੈ ਸਾਰਾ ਸੰਸਾਰ ਚੱਲਦਾ ਪਿਆ। ਸੋ ਬੜੀ ਕਿਰਪਾ ਜੀ ਕ੍ਰਿਸ਼ਨ ਘਨਈਆ ਜੀ ਦੀ। ਕੱਲ ਜਿਹੜੀ ਹੈ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਸਾਰੇ ਭਾਰਤ ਦੇ ਵਿੱਚ ਤੇ ਖਰੀਦਦਾਰੀ ਜਿਹੜੀ ਹੈ ਅੱਜ ਰੌਣਕਾਂ ਲੱਗੀਆਂ ਹੋਈਆਂ ਬਾਜ਼ਾਰਾਂ ਦੇ ਵਿੱਚ। ਇੱਕ ਵਾਰੀ ਤੁਹਾਨੂੰ ਫੇਰ ਇੱਧਰ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਬੜਾ ਬੜਾ ਟਾਈਮ ਲਗਾ ਲਗਾ ਕੇ ਜਿਹੜਾ ਹੈ ਆਪਣਾ ਉਹ ਸਮਾਨ ਜਿਹੜਾ ਖਰੀਦ ਰਹੇ ਨੇ ਕ੍ਰਿਸ਼ਨ ਘਨਈਆ ਵਾਸਤੇ। ਤੇ ਦੇਖੋ ਕਿੰਨਾ ਵਧੀਆ ਵਧੀਆ ਜਿਹੜੇ ਵਸਤਰ ਨੇ ਇੱਥੇ, ਮੁਕਟ ਨੇ, ਹਰ ਇੱਕ ਤਰ੍ਹਾਂ ਦਾ ਜਿਹੜਾ ਸਮਾਨ ਹੈ, ਖਰੀਦਦਾਰੀ ਹੋ ਰਹੀ ਹੈ। ਸਾਲ ਜਿਹੜੀ ਹੈ ਜਨਮ ਅਸ਼ਟਮੀ ਮਨਾਈ ਜਾਂਦੀ ਹੈ। ਗੱਲਬਾਤ ਕਰਦੇ। ਰਾਧੇ ਰਾਧੇ। ਕੀ ਨਾਮ ਜੀ?
ਰਾਧੇ ਰਾਧੇ। ਰੇਖਾ, ਰੇਖਾ ਚੌਹਾਨ।
ਰੇਖਾ ਜੀ। ਹਾਂਜੀ, ਇਹ ਕਿੱਦਾਂ ਦੇਖਦੇ ਹੋ ਹਰ ਸਾਲ ਕ੍ਰਿਸ਼ਨ ਘਨਈਆ ਦਾ ਜਿਹੜਾ ਪ੍ਰੋਗਰਾਮ ਕਰਾਇਆ ਜਾਂਦਾ, ਜਿੱਦਾਂ ਕਹਿੰਦੇ ਨੇ ਕਿ ਆਪਣੇ ਬੱਚੇ ਦਾ ਜਨਮ ਦਿਨ ਮਨਾਉਣਾ, ਉੱਦਾਂ ਹੀ ਤਿਆਰੀ ਕਰ ਰਹੇ ਹੋ?
ਬਹੁਤ ਹਾਂਜੀ, ਬਹੁਤ ਵਧੀਆ।
ਕਿੰਨੀ ਕੁ ਕਿਰਪਾ ਫਿਰ?
ਬਹੁਤ ਜ਼ਿਆਦਾ ਕਿਰਪਾ ਉਹਨਾਂ ਦੀ। ਹਾਂਜੀ, ਬਹੁਤ ਜ਼ਿਆਦਾ।
ਤੇ ਕਹਿੰਦੇ ਲੱਡੂ ਗੋਪਾਲ ਜੀ ਦੇ ਡਰੈਸ, ਕ੍ਰਿਸ਼ਨ ਘਨਈਆ ਜੀ ਦੇ ਡਰੈਸ, ਜਿੱਦਾਂ ਪਰਿਵਾਰ ਦੇ ਵਿੱਚ ਕੋਈ ਫੰਕਸ਼ਨ ਹੁੰਦਾ ਉੱਦਾਂ ਦੇ ਸਮਾਨ ਲੈ ਰਹੇ ਟਾਈਮ ਲਗਾ ਕੇ।
ਹਾਂਜੀ, ਸੇਮ, ਹਾਂਜੀ, ਸਾਰਾ ਸਮਾਨ। ਹਾਂਜੀ, ਪੂਰੀ ਸ਼ੋਪਿੰਗ ਉਸ ਤਰ੍ਹਾਂ ਹੀ ਹੋ ਰਹੀ ਹੈ। ਲੱਡੂ ਗੋਪਾਲ ਦੀ ਹਰ ਇੱਕ ਚੀਜ਼ ਦੇਖ ਦੇਖ ਕੇ ਲਿੱਤੀ ਜਾ ਰਹੀ ਹੈ, ਜੋ ਮਨ ਦੇ ਅੰਦਰ ਜਿਸ ਨਾਲ ਪੂਰੀ ਕੀਤੀ ਜਾ ਰਹੀ ਹੈ।
ਕਿਰਪਾ ਕਿੰਨੀ ਕੁ ਪਹਿਲੇ ਉਹਨਾਂ ਦੀ ਉਹ ਕਿਰਪਾ।
ਬਹੁਤ ਜ਼ਿਆਦਾ ਕਿਰਪਾ ਉਹਨਾਂ ਦੀ, ਬਹੁਤ ਜ਼ਿਆਦਾ ਜੀ।
ਲਓ ਜੀ, ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਜਿੱਦਾਂ ਆਪਣਾ ਪਰਿਵਾਰ ਦੇ ਵਿੱਚ ਕੋਈ ਜਨਮ ਦਿਨ ਹੁੰਦਾ ਨਾ, ਆਪਾਂ ਉਦਾਂ ਹੀ ਜਿਹੜਾ ਹੈ ਲੱਡੂ ਗੋਪਾਲ ਜੀ ਵਾਸਤੇ ਵਸਤਰ ਤੇ ਉਹਨਾਂ ਵਾਸਤੇ ਜਨਮ ਦਿਨ ਦੀਆਂ ਤਿਆਰੀਆਂ ਜਿਹੜੀਆਂ ਹੈ ਕਰ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬੜੀ ਕਿਰਪਾ ਜੀ ਕ੍ਰਿਸ਼ਨ ਘਨਈਆ ਜੀ ਦੀ, ਲੱਡੂ ਗੋਪਾਲ ਜੀ। ਰਾਧੇ ਰਾਧੇ। ਤੇ ਨਾਮ ਵੀ ਜਪੋ ਤੇ ਉਹਨਾਂ ਦਾ ਜਿਹੜਾ ਆਸ਼ੀਰਵਾਦ ਵੀ ਪ੍ਰਾਪਤ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਤਿਆਰੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Punjab 84 live, Lucky Rajput, Batala.